ਜਦੋਂ ਇਹ ਸਵਾਲ ਕੀਤਾ ਜਾਂਦਾ, ਤੁਸੀਂ ਕੌਣ ਹੁੰਦੇ ਹੋ? ਉਹਨੂੰ ਜਵਾਬ ਪਤਾ ਕੀ ਦਿੰਦਾ ਸਿੱਖ ਜਾਂ ਕੀ ਦੇਣਾ ਚਾਹੀਦਾ ਹੈ? ਗੁਰੂ ਗੋਬਿੰਦ ਸਿੰਘ ਮੇਰਾ ਪਿਤਾ, ਮਾਤਾ ਸਾਹਿਬ ਕੌਰ ਮੇਰੀ ਮਾਤਾ। ਕਿਸ ਗੱਲ ਤੋਂ ਮੈਂ ਜੰਮਿਆ ਤੇ ਅਨੰਦਪੁਰ ਸਾਹਿਬ ਦਾ ਵਾਸੀ ਆਂ, ਮੁਖ ਤੇ ਮੇਰੇ ਦਾੜ੍ਹਾ ਹੈ, ਦਿੱਤੀ ਹੋਈ ਦਸਤਾਰ ਹੈ, ਤੈਨੂੰ ਪਤਾ ਨਹੀਂ ਲੱਗਦਾ ਕੌਣ ਆ? ਦੱਸਣ ਦੀ ਜ਼ਰੂਰਤ ਆ, ਦੱਸਣ ਦੀ ਜ਼ਰੂਰਤ ਹੈ। ਭਾਈ ਜੈਤਿਆ, ਜਦੋਂ ਪਿਤਾ ਜੀ ਦਾ ਸੀਸ ਲਾਹੁਣ ਲੱਗੇ ਸੀ, ਮਾਹੌਲ ਕਿੱਦਾਂ ਦਾ ਸੀ? ਮਰੇ ਡਰਦੇ ਸੀ, ਛੁਪਾਉਂਦੇ ਸੀ ਆਪਣੇ ਆਪ ਨੂੰ ਸਾਰੇ ਹੀ, ਵੀ ਵੱਢ ਨਾ ਦੇਣ, ਟੁੱਕ ਨਾ ਦੇਣ, ਕਿਉਂਕਿ ਜ਼ਾਲਮ ਬੜਾ ਜ਼ੁਲਮ ਕਰਦੇ ਸੀ। ਅੱਛਾ, ਤੂੰ ਤੇ ਮੇਰਾ ਪੁੱਤ ਬਣ ਗਿਆ, ਰੰਗਰੇਟਾ ਗੁਰੂ ਦਾ ਬੇਟਾ ਬਣ ਗਿਆ, ਪਰ ਮੇਰੇ ਪੁੱਤਰ, ਮੈਂ ਇੱਕ ਬਚਨ ਕਰਦਾ, ਮੈਂ ਇਸ ਸਿੱਖ ਨੂੰ ਐਸੀ ਦਿੱਖ ਦੇਵਾਂਗਾ, ਐਸਾ ਖਾਲਸਾ ਸਰੂਪ ਦੇਵਾਂਗਾ, ਇਹ ਲੱਖਾਂ 'ਚ ਖਲੋਤਾ ਪਛਾਣਿਆ ਜਾਏਗਾ।